7 ਦਸੰਬਰ ਨੂੰ Punjab PCS ਦਾ ਪ੍ਰੀਲਿਮ ਹੈ ਤੇ ਜਿਵੇਂ ਜਿਵੇਂ ਪ੍ਰੀਲਿਮ ਦੀ ਡੇਟ ਨੇੜੇ ਆ ਰਹੀ ਹੈ, ਇੱਕ ਨਾ ਦਿਲ 'ਚ ਕਹਿ ਲਓ ਵੀ ਇੱਕ ਘਾਊ ਮਾਊ ਜਿਹਾ ਹੋਣ ਲੱਗ ਪਿਆ, ਦਿਲ ਡਰ ਜਿਹਾ ਲੱਗਣ ਲੱਗ ਪਿਆ, ਇੱਕ ਬੜੀ ਘਬਰਾਹਟ ਜਿਹੀ ਹੁੰਦੀ ਹੈ, ਅਜੀਬ ਜਿਹੀ ਫੀਲਿੰਗ ਆਉਣ ਲੱਗ ਪਈ ਹੈ ਵੀ ਕੀ ਮੇਰਾ ਐਗਜ਼ਾਮ ਕਲੀਅਰ ਹੋ ਜਾਊਗਾ? ਇਹ ਬਹੁਤ ਵੱਡਾ ਸਵਾਲ ਹੈ। ਫਿਰ ਅਸੀਂ ਸਵਾਲ ਪੁੱਛਦੇ ਹਾਂ, ਕਦੇ ਕਿਸੇ ਤੋਂ ਪੁੱਛ ਲਿਆ ਵੀ ਕਿੰਨਾ ਕੁ ਸੇਫ ਸਕੋਰ ਹੁੰਦਾ, ਮੈਂ ਵੀ ਤੁਸੀਂ ਵੀ ਜ਼ਰੂਰ ਪੁੱਛਿਆ ਹੋਊਗਾ ਵੀ ਸੇਫ ਸਕੋਰ ਕਿੰਨਾ ਕੁ ਹੁੰਦਾ ਆ। ਫਿਰ ਮਨ 'ਚ ਆਉਂਦਾ ਵੀ ਹੋ ਸਕਦਾ ਇੰਨਾ ਕੁ ਸੇਫ ਸਕੋਰ ਆ, ਕਿਸੇ ਨੇ ਕਹਿ ਦਿੱਤਾ ਕਿ ਬਈ 100 ਦੇ ਵਿੱਚੋਂ 60 ਕੁਐਸਚਨ ਤੁਸੀਂ ਕਰ ਲਓਗੇ ਤਾਂ ਨੀਅਰ ਅਬਾਊਟ ਸੇਫ ਸਕੋਰ ਪਹੁੰਚ ਜਾਓਗੇ। ਫਿਰ ਅਗਲਾ ਸਵਾਲ ਆਉਂਦਾ ਵੀ ਮੈਂ ਟੈਸਟ ਦੇ ਲਿਆ, ਸਰ ਉਹਨਾਂ ਨੇ ਕਿਹਾ ਸੀਗਾ ਵੀ ਟੈਸਟ ਸੀਰੀਜ਼ ਲਾਓ, ਮੈਂ ਲਾਈ ਆ, ਐਕੂਰੇਸੀ ਨਹੀਂ ਵਧ ਰਹੀ, ਵੀ ਐਕੂਰੇਸੀ ਮੇਰੀ ਘੱਟ ਆ ਰਹੀ ਆ, ਮੇਰੇ ਨੰਬਰ ਉਹੀ 40 45 45 ਕੁਐਸਚਨ ਸਹੀ ਹੋ ਰਹੇ, ਉਹਨੂੰ ਮੈਂ ਕਿਵੇਂ ਇੰਪਰੂਵ ਕਰਾਂ? ਇਹ ਸਵਾਲ ਤੁਹਾਡਾ ਵੀ ਹੋਊਗਾ। ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਅੱਜ ਦੀ ਇਸ 5-7 ਮਿੰਟ ਦੇ ਗੱਲਬਾਤ ਦੇ ਵਿੱਚ ਮੈਂ ਟਰਾਈ ਕਰਾਂ। ਆਵਾਜ਼ ਨਹੀਂ ਆ ਰਹੀ ਬੱਚੇ? Hello, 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 am audible or not? Hello, hello, hello. ਹਾਂਜੀ, ਆਵਾਜ਼ ਆ ਰਹੀ ਹੈ ਮੇਰੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਵਾਜ਼ ਆ ਰਹੀ ਹੈ ਬੱਚੇ? Am audible or not? Let me check. ਆ ਰਹੀ ਹੋਗੀ ਆਵਾਜ਼ ਤਾਂ ਵੈਸੇ, I don't know ਕੀ ਆ ਰਹੀ ਹੈ, ਆ ਰਹੀ ਆ ਰਹੀ ਆ ਰਹੀ ਆਵਾਜ਼। ਇੱਕ ਬੱਚੇ ਨੂੰ ਨਹੀਂ, ਬਾਕੀ ਆ ਰਹੀ ਹੈ। ਠੀਕ ਹੈ। ਸੋ ਹਰਿੰਕੂ, ਇੱਕ ਵਾਰ ਚੈੱਕ ਕਰੋ, ਆ ਰਹੀ ਹੈ। ਸੋ ਐਕੂਰੇਸੀ ਕਿਵੇਂ ਵਧੇ, ਬਹੁਤ ਵੱਡਾ ਸਵਾਲ ਹੈ। ਠੀਕ ਹੈ। ਮੈਂ ਕੋਸ਼ਿਸ਼ ਕਰੂੰਗਾ ਇਹ 5-10 ਮਿੰਟ ਦੀ ਵੀਡੀਓ ਇੱਕ ਬਣਾਉਂਗਾ ਜਿਹਦੇ ਵਿੱਚ ਆਪਾਂ ਦੇਖਾਂਗੇ ਵੀ ਕਿਸ ਤਰੀਕੇ ਨਾਲ ਜਿਹੜੀ ਤੁਸੀਂ ਆਪਣੀ ਐਕੂਰੇਸੀ ਨੂੰ ਇਨਕਰੀਜ਼ ਕਰ ਸਕਦੇ ਹੋ, ਕਿੱਥੇ ਦਿੱਕਤ ਆਉਂਦੀ ਹੈ। ਮਤਲਬ ਇਹ ਸਵਾਲ ਤੁਹਾਡੇ ਹੋਣਗੇ ਵੀ ਸਰ, ਕਿੱਦਾਂ ਨੰਬਰ ਇਨਕਰੀਜ਼ ਹੋਣ। ਸਭ ਤੋਂ ਪਹਿਲਾ ਸਵਾਲ ਹੈ ਕਿ ਸੇਫ ਸਕੋਰ ਕਿੰਨਾ ਕੁ ਹੋਊਗਾ। ਜਿਵੇਂ ਆਪਾਂ ਦੇਖੀਏ ਵੀ ਲੈਵਲ ਆਫ ਐਗਜ਼ਾਮ ਤੇ ਡਿਪੈਂਡ ਕਰਦਾ ਹੁੰਦਾ ਵੀ ਕਿੰਨੀ ਕੱਟ ਆਫ ਜਾਊਗੀ। ਮਤਲਬ ਇਹ ਸੋਚ ਸਕਦੇ ਹਾਂ ਵੀ ਐਗਜ਼ਾਮ ਦਾ ਲੈਵਲ ਕੀ ਹੋਊਗਾ, ਬਹੁਤ ਸਾਰੇ ਪੈਰਾਮੀਟਰਸ ਹੁੰਦੇ ਨੇ। ਠੀਕ ਹੈ। ਲੇਕਿਨ ਅਸੀਂ ਘੱਟੋ ਘੱਟ ਇਸ ਕੋਸ਼ਿਸ਼ ਕਰਨੀ ਹੈ ਵੀ ਸਾਡੇ ਨੰਬਰ ਜਿਹੜੇ ਇੱਕ ਡੀਸੈਂਟ ਜਿਹੇ ਨੰਬਰ ਹੋਣ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਵੀ ਕਿੱਥੇ ਤੱਕ ਅਸੀਂ ਜਾ ਸਕਦੇ ਹਾਂ। ਕਿਉਂਕਿ ਜਿਹੜੇ ਇਦੋਂ ਪਹਿਲਾਂ PPSC ਦੇ ਐਗਜ਼ਾਮ ਹੋਏ ਨੇ, ਉੱਥੇ CSET ਦੇ ਨੰਬਰ ਐਡ ਹੁੰਦੇ ਸੀਗੇ, ਇੱਥੇ CSET ਦੇ ਨੰਬਰ ਐਡ ਨਹੀਂ ਹੋ ਰਹੇ। ਸੋ ਪਹਿਲੀ ਗੱਲ ਦਾ ਧਿਆਨ ਰੱਖਿਓ, CSET ਨੂੰ ਜਦੋਂ ਦਾ ਪਤਾ ਲੱਗਾ ਵੀ ਕੁਆਲੀਫਾਈਂਗ ਆ, ਬਹੁਤ ਸਾਰੇ ਬੱਚਿਆਂ ਨੇ ਉਹਨੂੰ ਇੰਪੋਰਟੈਂਸ ਦੇਣੀ ਘਟਾ ਦਿੱਤੀ ਹੈ। ਠੀਕ ਹੈ। ਮੈਂ ਉਮੀਦ ਕਰੂੰਗਾ ਵੀ ਤੁਸੀਂ CSET ਦੇ ਉੱਤੇ ਫੋਕਸ ਜ਼ਰੂਰ ਕਰੋਗੇ। ਮੈਂ ਇਸ ਪੂਰੇ ਦੇ ਪੂਰੇ ਕਹਿ ਲਓ ਕਿ ਜਿਹੜਾ ਹੈਗਾ ਆਪਣੇ ਕੋਲ ਸੈਸ਼ਨ, ਉਹ ਦੋ ਪੈਰਾਮੀਟਰ ਦੇ ਵਿੱਚ ਵੰਡ ਦੂੰਗਾ। The first one is GS.
ਠੀਕ ਹੈ। The second one is CSAT। CSAT ਦੇ ਵਿੱਚੋਂ, ਸੋ ਭਾਵੇਂ CSAT ਦੇ ਵਿੱਚੋਂ ਅਸੀਂ 40% ਲੈਣੇ ਆ, ਠੀਕ ਹੈ, ਬਟ ਇਹਨੂੰ ਇਗਨੋਰ ਨਾ ਕਰਿਓ। ਆਪਦੇ ਜਿਹੜੇ ਵੀ ਸਬਜੈਕਟ ਤੁਹਾਨੂੰ ਲੱਗਦਾ ਕਿ ਸਰ ਮੇਰਾ ਰੀਜ਼ਨਿੰਗ ਸਟਰੋਂਗ ਹੈਗਾ ਆ, ਮੈਂ ਉਹਦੇ ਉੱਤੇ ਕੰਮ ਕਰ ਸਕਦਾ ਜਾਂ ਕਰ ਸਕਦੀ ਹਾਂ, ਮੇਰੀ ਪੰਜਾਬੀ ਸਟਰੋਂਗ ਹੈ, ਮੈਂ ਉਹਦੇ ਉੱਤੇ ਕੰਮ ਕਰ ਸਕਦਾ ਜਾਂ ਕਰ ਸਕਦੀ ਹਾਂ, ਇੰਗਲਿਸ਼ ਮੈਨੂੰ ਠੀਕ ਲੱਗਦੀ ਹੈ, ਠੀਕ ਹੈ ਜੀ, ਤੇ ਜਾਂ ਫਿਰ ਕੁਆਂਟ ਦੀ ਗੱਲ ਕਰਦੇ, ਜਿਹਨੂੰ ਅਸੀਂ ਮੈਥਸ ਵੀ ਕਹਿ ਦਿੰਦੇ ਹਾਂ। ਸੋ ਇਹ ਚਾਰ ਸਬਜੈਕਟ ਨੇ, ਇਹਨਾਂ ਨੂੰ ਅਸੀਂ ਜ਼ਰੂਰ ਇਸ ਤਰੀਕੇ ਦੇ ਕਰਨਾ ਵੀ 200 ਦੇ ਵਿੱਚੋਂ ਆਊਟ ਆਫ 200 ਮੇਰੇ 80 ਕੁਐਸਚਨ ਜਿਹੜੇ ਉਹ ਸਹੀ, ਮਤਲਬ 200 ਦੇ ਵਿੱਚੋਂ 80 ਨੰਬਰ ਆ ਜਾਣਾ। ਤੇ ਜੇ ਮੈਂ ਇਹਨੂੰ ਹੋਰ ਸਿੰਪਲ ਕਰਦਾ, 80 ਕੁਐਸਚਨ ਦੇ ਵਿੱਚੋਂ ਮੈਨੂੰ 32 ਕੁਐਸਚਨ ਸਹੀ ਚਾਹੀਦੇ ਹੀ ਚਾਹੀਦੇ ਨੇ, ਮੇਰੀ ਸੀਸੈਟ ਦੀ ਰਿਕੁਆਇਰਮੈਂਟ ਆ। ਸੋ ਤੁਸੀਂ ਸੋਚਣਾ, ਕਿਉਂਕਿ ਇੱਧਰ ਜੇ GS ਦੇ ਵਿੱਚੋਂ ਪੇਪਰ ਚੈੱਕ ਕਰਾਉਣਾ ਆ ਤਾਂ ਤੁਹਾਨੂੰ ਇਹ ਜ਼ਰੂਰ ਕਲੀਅਰ ਕਰਨਾ ਪਊਗਾ, 40% ਲੈਣੀ ਪੈਣੇ ਆ, ਕੋਈ ਇੱਥੇ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਸਭ ਤੋਂ ਪਹਿਲਾਂ ਤਾਂ ਦੇਖਿਓ ਵੀ ਕਿੱਦਾਂ ਹੋਊਗਾ। ਦੂਜੇ ਨੰਬਰ ਤੇ ਜੋ ਸੀਸੈਟ ਦੀ ਗੱਲ ਕਰ ਲਈਏ, ਬਹੁਤ ਵੱਡੀ ਦਿੱਕਤ ਬੱਚਿਆਂ ਨੂੰ ਆਉਂਦੀ ਟਾਈਮ ਦੇ ਬਾਰੇ ਵੀ ਉੱਥੇ ਟਾਈਮ ਹੀ ਨਹੀਂ ਪੂਰਾ, ਮਤਲਬ ਟਾਈਮ ਪੂਰਾ ਹੋ ਜਾਂਦਾ, ਪੇਪਰ ਪੂਰਾ ਨਹੀਂ ਹੁੰਦਾ, ਬਹੁਤ ਇੱਕ ਦਿੱਕਤ ਆਉਂਦੀ ਹੈ। ਤੇ ਇੱਕ ਹਮੇਸ਼ਾ ਯਾਦ ਰੱਖਿਓ, ਸੀਸੈਟ ਦੇ ਵਿੱਚ ਕਦੇ ਵੀ ਕਿਸੇ ਕੁਐਸਚਨ ਤੇ ਫਸਣਾ ਨਹੀਂਗਾ, ਜੇ ਲੱਗਦਾ ਨਹੀਂ ਉਹਦਾ ਛੱਡ ਕੇ ਅੱਗੇ ਵਧ ਜਾਓ, ਠੀਕ ਹੈ। ਸੋ ਟਰਾਈ ਕਰੋ ਵੀ ਇੱਕ ਵਾਰ ਸਾਰਾ ਪੇਪਰ ਜ਼ਰੂਰ ਅਟੈਂਪਟ ਕਰ ਲਿਓ। ਹੁਣ ਆਪਾਂ ਵਾਪਸ ਆਉਣੇ ਜਿਹੜਾ ਆਪਣਾ GS ਦਾ ਮੇਨ ਪੋਰਸ਼ਨ ਆ, ਜਿਹਦੇ ਬਾਰੇ ਤੁਹਾਡੀ ਐਕੂਰੇਸੀ ਇਨਕਰੀਜ਼ ਨਹੀਂ ਹੋ ਰਹੀ, ਤੁਹਾਨੂੰ ਲੱਗਦਾ ਵੀ ਐਕੂਰੇਸੀ ਉਨੀ ਕੀ ਆ, 70 60 ਜਾਂ ਘੱਟ ਰਹੀ ਆ, ਠੀਕ ਹੈ, 60 70 ਨੰਬਰ ਬਣ ਰਿਹਾ, 80 ਨੰਬਰ ਬਣ ਰਿਹਾ 200 ਦੇ ਵਿੱਚੋਂ, ਕਿੱਦਾਂ ਇਹਨਾਂ ਨੂੰ 100 ਪਲੱਸ ਜਾਂ 120 ਪਲੱਸ ਲੈ ਕੇ ਜਾਈਏ ਆਊਟ ਆਫ 200, ਠੀਕ ਹੈ। ਸੋ ਇਹਦੇ ਲਈ ਸਭ ਤੋਂ ਪਹਿਲਾਂ ਜਿਹੜਾ ਸਾਨੂੰ ਧਿਆਨ ਦੇਣਾ ਪੈਣਾ ਉਹ ਕਿਆ ਦੇ ਉੱਤੇ, ਤੁਹਾਡੀ ਰਿਵੀਜ਼ਨ ਬਹੁਤ ਜ਼ਰੂਰੀ ਹੈ ਜੀ, ਠੀਕ ਹੈ, ਰਿਵੀਜ਼ਨ ਬਹੁਤ ਜ਼ਰੂਰੀ ਹੈ। ਤੁਸੀਂ ਇਹ ਸੁਣਿਆ ਹੋਊਗਾ ਵੀ ਸਰ ਹਾਂਜੀ ਸਾਰੇ ਕਹਿੰਦੇ ਆ ਟੈਸਟ ਸੀਰੀਜ਼ ਲਾ ਲਓ, ਰਿਵੀਜ਼ਨ ਕਰ ਲਓ, ਐਕਿਊਰੇਸੀ ਇਨਕਰੀਜ਼ ਹੋ ਜੂਗੀ, ਲੇਕਿਨ ਮੈਂ ਕੁਝ ਨਵੀਆਂ ਗੱਲਾਂ ਦੱਸਣ ਲੱਗਾ ਤੁਹਾਨੂੰ। ਉਹ ਨਵੀਆਂ ਗੱਲਾਂ ਕੀ ਨੇ? ਸਾਡੇ ਕੋਲ ਇੱਕ ਮੈਂ ਚੀਜ਼ ਤਿਆਰ ਕੀਤੀ ਹੈ, practice makes man perfect. GS ਦੇ ਨੰਬਰ ਜਿਹੜੇ ਹੁੰਦੇ ਆ, ਤੁਹਾਡੀ ਐਕੂਰੇਸੀ ਇਨਕਰੀਜ਼ ਕਿੱਦਾਂ ਹੋਊਗੀ ਜਾਂ ਤੁਹਾਡਾ ਰਿਜ਼ਲਟ ਦੇ ਵਿੱਚ ਨਾਮ ਕਿੱਦਾਂ ਆਊਗਾ, ਉਹ ਦੋ ਚੀਜ਼ਾਂ ਤੇ ਡਿਪੈਂਡ ਕਰਦੀ ਹੈ। ਕਈ ਵਾਰ ਕੀ ਹੁੰਦਾ, ਅਸੀਂ ਟੈਸਟ ਦੇ ਵਿੱਚ ਬਹੁਤ ਵਧੀਆ ਨੰਬਰ ਲੈ ਰਹੇ ਹਾਂ, ਸਾਡੇ ਟੈਸਟ ਦੇ ਵਿੱਚੋਂ ਵਧੀਆ ਨੰਬਰ ਆ ਰਹੇ, ਲੇਕਿਨ ਜਦੋਂ ਅਸੀਂ ਐਗਜ਼ਾਮੀਨੇਸ਼ਨ ਸੈਂਟਰ 'ਚ ਬੈਠਾਂਗੇ ਨਾ ਤਾਂ ਸਾਡੇ ਨੰਬਰ ਘੱਟ ਜਾਂਦੇ ਆ। ਸਾਨੂੰ ਇੱਕ ਵੱਖਰਾ ਫੋਬੀਆ ਹੁੰਦਾ ਵੀ ਇਹ ਕੀ ਹੋ ਗਿਆ ਮੇਰੇ ਨਾਲ, ਠੀਕ ਹੈ। ਸੋ ਮੈਂ ਕੁਝ ਸਟੈਪ ਦੱਸੂਗਾ, ਉਹਨਾਂ ਸਟੈਪ ਨੂੰ ਫੋਲੋ ਜ਼ਰੂਰ ਕਰਿਓ, ਜਿਹਨਾਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਹੈ ਪ੍ਰੈਕਟਿਸ। ਪ੍ਰੈਕਟਿਸ ਤੁਹਾਡੀ ਐਕੂਰੇਸੀ ਨੂੰ ਇਨਕਰੀਜ਼ ਕਰਦੀ ਹੈ ਤੁਹਾਡੇ ਕੰਫਰਟ ਜ਼ੋਨ ਦੇ ਵਿੱਚ। ਹੁਣ ਤੁਸੀਂ ਕਹੋਗੇ ਸਰ ਜੀ ਇਹ ਫਰਕ ਕੀ ਹੁੰਦਾ? ਜਦੋਂ ਤੁਸੀਂ ਘਰੇ ਬੈਠੇ ਹੋ, ਘਰੇ ਬੈਠ ਕੇ ਟੈਸਟ ਲਾ ਰਹੇ ਹੋ, ਆਪਣੀ ਕਿਤਾਬ ਦੇ ਉੱਤੋਂ ਟੈਸਟ ਲਾ ਰਹੇ ਹੋ, ਤੁਹਾਨੂੰ ਪਤਾ ਆ ਵੀ ਜੇ ਫਤਿਹ ਸਰ ਨੇ ਟੈਸਟ ਦਿੱਤਾ ਤਾਂ ਕਿਤੇ ਨਾ ਕਿਤੇ ਆਪਦੇ ਨੋਟਸ ਦੇ ਵਿੱਚੋਂ ਲੈ ਕੇ ਆਉਣਗੇ ਟੈਸਟ। ਸਿੰਪਲ ਜਿਹੀ ਗੱਲ ਆ, ਜਾਂ ਕੋਈ ਵੀ ਟੀਚਰ ਲੈ ਕੇ ਆਊਗਾ ਤਾਂ ਆਪਦੇ ਨੋਟਸ ਦੇ ਵਿੱਚੋਂ ਲੈ ਕੇ ਆਊਗਾ, ਤਾਂ ਤੁਹਾਡਾ ਮਾਈਂਡ ਸੈਟ ਉੱਥੇ ਵੀ ਟਿਕਿਆ ਹੋਇਆ, ਤੁਹਾਡੇ ਦਿਮਾਗ ਦੇ ਵਿੱਚੋਂ ਚੀਜ਼ਾਂ ਘੁੰਮੀ ਜਾਣਗੀਆਂ ਵੀ ਹਾਂ ਫਤਿਹ ਸਰ ਨੇ ਕਿਹਾ ਸੀਗਾ, ਆਹ ਵਾਲਾ ਟੌਪਿਕ ਸੀਗਾ, ਮੈਂ ਇੱਦਾਂ ਕੀਤਾ, ਮੇਰਾ ਸਹੀ ਹੋ ਗਿਆ। ਉੱਥੇ ਤੁਹਾਨੂੰ ਲੱਗਦਾ ਵੀ ਤੁਹਾਡੀ ਜਿਹੜੀ ਐਕੂਰੇਸੀ ਉਹ ਵਧੀਆ, ਤੁਹਾਡੇ ਨੰਬਰ ਠੀਕ ਆ ਰਹੇ ਨੇ, ਗੁੱਡ ਆ, ਮੈਂ ਖੁਸ਼ ਹਾਂ, ਠੀਕ ਹੈ। ਸੋ ਪਹਿਲੀ ਗੱਲ ਤਾਂ ਹੋ ਗਈ। ਦੂਜੇ ਨੰਬਰ ਦੇ ਉੱਤੇ ਜੇ ਤੁਸੀਂ ਦੇਖੋਗੇ ਪ੍ਰੈਕਟਿਸ ਹੈਗੀ ਤੁਹਾਡੀ, ਉਹ ਟੌਪਿਕ ਨੂੰ ਸਟਰੋਂਗ ਕਰਦੀ ਆ, ਠੀਕ ਹੈ, ਤੁਹਾਡੀ ਰਿਵੀਜ਼ਨ ਨੂੰ ਸਟਰੋਂਗ ਕਰਦੀ ਆ। ਸੋ ਯਾਨੀ ਕਿ ਪ੍ਰੈਕਟਿਸ ਕਰਨੀ ਹੈ।
ਜਿਹੜਾ ਦੂਜਾ ਕੰਪੋਨੈਂਟ ਹੁੰਦਾ, that is ਕਿ ਇੱਕ ਸਡਨ ਟੈਸਟ ਆ ਜਾਣਾ, FLT ਜਿਹਨੂੰ ਅਸੀਂ ਕਹਿ ਦਿੰਦੇ ਆ, ਐਂਡ ਉਹ ਵੀ ਕਿੱਦਾਂ ਦੇ ਸਰਕਮਸਟੈਂਸਸ ਦੇ ਵਿੱਚ, ਇਦਾਂ ਦੇ ਸਰਕਮਸਟੈਂਸਸ ਦੇ ਵਿੱਚ ਜਿੱਥੇ ਅਸੀਂ ਬੈਠੇ ਨਹੀਂ ਹੁੰਦੇ। ਅਸੀਂ ਐਗਜ਼ਾਮੀਨੇਸ਼ਨ ਸੈਂਟਰ 'ਚ ਕਦੇ ਨਹੀਂ ਪਹਿਲਾਂ ਬੈਠੇ, ਅਸੀਂ ਕਦੇ ਪਹਿਲਾਂ ਇਸ ਤਰੀਕੇ ਨਾਲ ਬੈਠ ਕੇ ਟੈਸਟ ਨਹੀਂ ਦਿੱਤਾ ਹੁੰਦਾ ਵੀ ਇੱਦਾਂ ਬੈਠੇ ਆ, ਉਧਰੋਂ ਟੀਚਰ ਆ ਰਿਹਾ, ਇੱਧਰੋਂ ਟੀਚਰ ਆ ਰਿਹਾ ਆ, ਠੀਕ ਆ, ਤੁਹਾਡੇ ਸਾਹਮਣੇ ਪੇਪਰ ਪਿਆ ਹੈ, OMR sheet ਪਈ ਆ, ਤੁਹਾਡੇ ਸਾਹਮਣੇ ਘੜੀ ਚੱਲ ਰਹੀ ਆ, ਟਕ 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 ਦੀ ਆਵਾਜ਼ ਆ ਰਹੀ ਹੈ ਤੇ ਬਹੁਤ ਪਰੇਸ਼ਾਨ ਹੋ ਰਹੇ ਹੋ ਤੁਸੀਂ। ਮਤਲਬ ਮੈਨੂੰ ਲੱਗਦਾ ਵੀ ਜਿੱਦਣ ਐਗਜ਼ਾਮੀਨੇਸ਼ਨ ਦਾ ਦਿਨ ਹੁੰਦਾ ਹੈ ਨਾ, ਉਦੋਂ ਦੋ ਚੀਜ਼ਾਂ ਔਖੀਆਂ ਹੁੰਦੀਆਂ ਨੇ। ਇੱਕ ਤਾਂ ਉਹ ਦਿਨ ਔਖਾ ਹੁੰਦਾ ਆ ਤੇ ਦੂਜਾ ਉਹ ਪੇਪਰ ਔਖਾ ਹੁੰਦਾ ਆ। ਪੇਪਰ ਦੀ ਤਿਆਰੀ ਅਸੀਂ ਸਾਰੇ ਕਰਦੇ ਹਾਂ, ਪਰ ਉਸ ਦਿਨ ਦੀ ਤਿਆਰੀ ਕੋਈ ਵੀ ਨਹੀਂ ਕਰਦਾ, ਠੀਕ ਹੈ। ਸੋ ਸਾਡਾ ਟਾਰਗੇਟ ਕੀ ਹੈ ਵੀ ਰਿਜ਼ਲਟ ਲੈ ਕੇ ਆਉਣਾ। ਸੋ ਇੱਦਾਂ ਜੇ ਦੇਖੀਏ, ਸਾਡੇ ਕੋਲੇ ਪ੍ਰੈਕਟਿਸ ਤੁਹਾਡੀ ਨੰਬਰ ਇਨਕਰੀਜ਼ ਕਰ ਦੂਗੀ, ਤੁਹਾਡੀਆਂ ਗਲਤੀਆਂ ਘਟਾ ਦੂਗੀ, ਠੀਕ ਹੈ। ਜਿੰਨੇ ਜ਼ਿਆਦਾ MCQs ਕਰ ਸਕਦੇ ਹੋ, ਜ਼ਰੂਰ ਕਰੋ। ਇਹ ਦੋ ਕੰਪੋਨੈਂਟ ਬਹੁਤ ਜ਼ਰੂਰੀ ਨੇ ਤੁਹਾਡੀ ਐਕੂਰੇਸੀ ਨੂੰ ਇਨਕਰੀਜ਼ ਕਰਨ ਦੇ ਵਿੱਚ। ਐਕੂਰੇਸੀ ਜਿਹੜੀ ਖਾਸ ਕਰਕੇ ਅਸੀਂ ਗੱਲ ਕਰ ਲਈਏ ਜੋ ਤੁਸੀਂ ਤਿਆਰੀ ਕਰ ਰਹੇ ਹੋ, ਬਟ ਜਦੋਂ ਐਗਜ਼ਾਮੀਨੇਸ਼ਨ ਸੈਂਟਰ ਜਾਓਗੇ ਉਦੋਂ ਕੀ ਕਰਨਾ ਹੋਰ। ਅਲਟੀਮੇਟ ਸਾਡਾ ਟਾਰਗੇਟ ਰਿਜ਼ਲਟ ਲੈਣਾ ਆ, ਨਾ ਕਿ ਟੈਸਟ ਦੇ ਵਿੱਚੋਂ ਵਧੀਆ ਨੰਬਰ ਲੈਣੇ। ਸੋ ਇਹ ਦੋ ਕੰਮ ਕਰਨੇ ਆ, ਪ੍ਰੈਕਟਿਸ ਕਰਨੀ, ਠੀਕ ਹੈ, MCQs ਕਰਨੇ ਜ਼ਿਆਦਾ ਤੋਂ ਜ਼ਿਆਦਾ। ਸਰ, ਪ੍ਰੈਕਟਿਸ ਕਿੱਥੋਂ ਕਰ ਸਕਦੇ ਹੋ? ਟੈਸਟ ਸੀਰੀਜ਼ ਜਿੱਥੋਂ ਵੀ ਮਿਲਦੀ ਹੈ, ਜਿਹੜੀ ਵੀ ਮਿਲਦੀ ਹੈ, ਟੈਸਟ ਸੀਰੀਜ਼ ਜ਼ਰੂਰ ਲਾਓ। ਇੱਕ ਤੋਂ ਜ਼ਿਆਦਾ ਲਾਉਣੀ ਹੈ, ਇੱਕ ਤੋਂ ਜ਼ਿਆਦਾ ਲਾਓ। ਕਿਸੇ ਦੇ ਤੁਸੀਂ ਮੁਹਤਾਜ ਨਹੀਂ ਹੈਗੇ ਕਿ ਫਲਾਨੇ ਟੀਚਰ ਦੀ ਟੈਸਟ ਸੀਰੀਜ਼ ਲੈ ਲਈ ਹੈ ਜਾਂ ਫਤਿਹ ਸਰ ਉਹਨਾਂ ਦੀ ਟੈਸਟ ਸੀਰੀਜ਼ ਲੈ ਲਈ ਹੈ, ਅੱਗੇ ਅਸੀਂ ਨਹੀਂ ਲੈਣੀ। ਤੁਹਾਨੂੰ ਲੱਗਦਾ ਵੀ ਹੋਰ ਕੋਈ ਵਧੀਆ ਹੈਗਾ, ਪੜ੍ਹੋ। ਜਿੰਨੇ ਜ਼ਿਆਦਾ ਟੈਸਟ ਲਾਓਗੇ, ਉਨੇ ਤੁਹਾਡੇ ਲਈ ਚੰਗੇ ਹੋਣਗੇ। ਦੂਜੇ ਨੰਬਰ ਦੇ ਉੱਤੇ MCQs ਦੇ ਲਈ ਤੁਸੀਂ UPSC ਦੇ ਸਾਰੇ ਪੁਰਾਣੇ ਕਰਨੇ ਆ, ਤੁਸੀਂ PPSC ਦੇ ਸਾਰੇ ਪੁਰਾਣੇ ਕਰਨੇ ਆ, ਤੁਸੀਂ CDS ਦੇ ਕਰ ਲਿਓ, ਤੁਸੀਂ CAPF ਦੇ ਕਰ ਲਿਓ। ਸੋ ਇਹ ਵਾਲੇ ਟੈਸਟ ਜ਼ਰੂਰ ਕਰਿਓ, ਮਾਰਕੀਟ ਦੇ ਵਿੱਚੋਂ ਕਿਤਾਬਾਂ ਮਿਲ ਜਾਂਦੀਆਂ ਨੇ, ਕਰ ਲਓ। ਉਹਤੋਂ ਬਾਅਦ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ। ਐਨਾਲਿਸਿਸ ਦਾ ਮਤਲਬ ਕੀ ਹੈ ਵੀ ਮੈਂ ਇੱਕ MCQs ਕੀਤਾ, ਉਹ ਮੈਂ ਦੇਖਿਆ ਵੀ ਮੇਰਾ ਠੀਕ ਹੋ ਗਿਆ ਤਾਂ ਮੈਨੂੰ ਠੀਕ ਆ ਜੀ, ਜੇ ਗਲਤ ਹੋ ਗਿਆ ਤੇ ਬਾਈ ਮੈਂ ਹਮੇਸ਼ਾ ਇਹ ਗੱਲ ਕਹਿਣਾ, ਚੈੱਕ ਕਰੋ ਵੀ ਗਲਤ ਕਿਉਂ ਹੋਇਆ, ਵਾਈ। ਪਹਿਲਾ ਕਾਰਨ ਕੀ ਹੋ ਸਕਦਾ ਵੀ ਤੁਹਾਡੇ ਨੋਟਸ ਦੇ ਵਿੱਚ ਉਹ ਚੀਜ਼ ਹੈ ਹੀ ਨਹੀਂ ਸੀਗੀ, ਠੀਕ ਹੈ। ਦੂਜਾ ਕਾਰਨ ਕੀ ਹੋ ਸਕਦਾ? ਨੋਟਸ ਦੇ ਵਿੱਚ ਹੈਗੀ ਸੀਗੀ, ਮੈਨੂੰ ਯਾਦ ਨਹੀਂ ਸੀਗੀ, ਆਈ ਵਾਸ ਅਨੇਬਲ ਟੂ ਰਿਮੈਂਬਰ ਜਾਂ ਰੀਕਾਲ that particular point ਜਿਹੜਾ ਐਗਜ਼ਾਮ ਦੇ ਵਿੱਚ ਆ ਗਿਆ। ਉਹਨੂੰ ਜ਼ਿਆਦਾ ਤੋਂ ਜ਼ਿਆਦਾ ਰਿਪੀਟ ਕਰੋ। ਸੋ ਐਨਾਲਿਸਿਸ ਬਹੁਤ ਜ਼ਰੂਰੀ ਹੈ, ਜਿੰਨੀ ਵੀ ਪ੍ਰੈਕਟਿਸ ਕਰੋਗੇ, ਐਨਾਲਿਸਿਸ ਬਹੁਤ ਜ਼ਰੂਰੀ ਹੈ। ਜਦੋਂ ਐਨਾਲਿਸਿਸ ਹੋ ਗਿਆ, ਫਿਰ ਉਹਨੂੰ ਦੁਬਾਰਾ ਰਿਵੀਜ਼ਨ ਕਰੋ ਵੀ ਮੇਰਾ ਇਹ ਕੁਐਸਚਨ ਗਲਤ ਕਿਉਂ ਹੋਇਆ ਤਾਂ ਉਹਨੂੰ ਮੈਂ ਠੀਕ ਕਰੂੰਗਾ, ਕਿਉਂਕਿ ਦੁਬਾਰਾ ਜੇ ਉਸ ਟੌਪਿਕ ਦੇ ਵਿੱਚੋਂ ਕਿਸੇ ਪੇਪਰ ਦੇ ਵਿੱਚ ਕੁਐਸਚਨ ਆਊਗਾ, ਦੁਬਾਰਾ ਗਲਤ ਨਹੀਂ ਹੋਣਾ ਚਾਹੀਦਾ। ਆਟੋਮੈਟਿਕਲੀ ਤੁਹਾਡੇ ਨੰਬਰ ਵਧਣ ਲੱਗ ਪੈਣੇ ਆ। ਮੰਨ ਲਓ ਪਹਿਲੀ ਵਾਰ ਅਸੀਂ ਟੈਸਟ ਦਿੱਤਾ, ਪਾਰਲੀਮੈਂਟ ਦੇ ਵਿੱਚੋਂ ਚਾਰ ਕੁਐਸਚਨ ਆਏ ਮੈਨੂੰ, ਮੇਰੇ ਦੋ ਸਹੀ ਹੋਏ, ਦੋ ਗਲਤ ਹੋ ਗਏ। ਹੁਣ ਮੈਂ ਦੁਬਾਰਾ ਪਾਰਲੀਮੈਂਟ ਪੜ੍ਹੂੰਗਾ ਤੇ ਮੇਰੇ ਹੋ ਸਕਦਾ ਦੋ ਹੋਰ ਐਡ ਆਨ ਹੋ ਜਾਣ, ਠੀਕ ਹੈ। ਕਰੰਟ ਅਫੇਅਰਸ ਦੀ ਗੱਲ ਕਰ ਲਈਏ, ਸਕੀਮਾਂ ਮੈਂ ਪਹਿਲਾਂ ਪੜ੍ਹੀਆਂ ਨਹੀਂ ਸੀਗੀਆਂ, ਹੁਣ ਮੈਂ ਦੁਬਾਰਾ ਸਕੀਮਸ ਵਾਲਾ ਟੌਪਿਕ ਪੜ੍ਹ ਲਿਆ, ਹੁਣ ਮੇਰੇ ਦੋ ਕੁਐਸਚਨ ਐਕਸਟਰਾ ਠੀਕ ਹੋ ਗਏ, ਮੇਰੇ ਨੰਬਰ ਵੱਧ ਗਏ। ਸੋ ਇਦਾਂ ਤੁਹਾਡੇ ਹੌਲੀ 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 ਨੰਬਰ ਵੱਧਦੇ ਜਾਣਗੇ ਜਿਵੇਂ ਜਿਵੇਂ ਤੁਸੀਂ ਪ੍ਰੈਕਟਿਸ ਕਰਦੇ ਜਾਓਗੇ। ਇੱਕ ਹੋਰ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਸਰ, ਇਹ ਤਾਂ ਸਾਰੀਆਂ ਚੀਜ਼ਾਂ ਹੋ ਗਈਆਂ, ਜਿੱਦਣ ਅਸੀਂ ਬਹਿਣਾ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ, ਉਦਣ ਤੁਹਾਨੂੰ ਦੋ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ। ਪਹਿਲੀ ਵੀ ਘੱਟ ਤੋਂ ਘੱਟ ਗਲਤੀਆਂ ਕਰੋ, ਮਿਸਟੇਕਸ। ਤੁਹਾਨੂੰ ਕੋਈ ਨਹੀਂ ਦੱਸੂਗਾ।
ਮਿਸਟੇਕਸ ਵਾਲਾ ਪੁਆਇੰਟ ਤੁਹਾਨੂੰ ਕਿਸੇ ਨੇ ਦੱਸਣਾ ਨਹੀਂ, ਤੁਸੀਂ ਇਕੱਲਾ ਪੜ੍ਹਦੇ ਹੋ, ਠੀਕ ਆ। ਕੋਈ ਵੀ ਬੱਚਾ ਤੁਹਾਡੇ ਵਿੱਚੋਂ 99.99% ਬੱਚੇ ਇਹਦੇ ਉੱਤੇ ਕੰਮ ਕਰਦੇ ਆ, ਆਹ ਦੋ ਪੁਆਇੰਟ ਦੇ ਉੱਤੇ ਕੋਈ ਵੀ ਕੰਮ ਨਹੀਂ ਕਰਦਾ। This is for the examination day. ਜਿੱਦਣ ਐਗਜ਼ਾਮ ਹੋਣਾ ਉਦਣ ਦੀ ਕੋਈ ਤਿਆਰੀ ਨਹੀਂ ਕਰਦਾ, ਠੀਕ ਹੈ। ਅਸੀਂ ਕਰਨੀ ਆ। ਮੈਂ ਬਹੁਤ ਸਾਰੇ ਬੱਚੇ ਦੇਖੇ ਆ ਜਿਹੜੇ ਮਿਹਨਤ ਬਹੁਤ ਕੀਤੀ ਆ, ਬਟ ਜਿੱਦਣ ਐਗਜ਼ਾਮ ਹੋਇਆ ਉਦਣ ਫਿਰ ਸਤਿ ਸ੍ਰੀ ਅਕਾਲ ਵਾਲਾ ਕੰਮ ਹੋ ਜਾਂਦਾ ਆ। ਉਦਣ ਬਹੁਤ ਵੱਡੀਆਂ ਗਲਤੀਆਂ, ਬਲੰਡਰ ਕਰਕੇ ਆਉਂਦੇ ਨੇ। ਸਭ ਤੋਂ ਪਹਿਲੀ ਗਲਤੀ ਕੀ ਕਰਦੇ ਆ? ਟਾਈਮ ਦਾ ਹਿਸਾਬ ਹੀ ਨਹੀਂ ਆਉਂਦਾ ਪੇਪਰ 'ਚ ਬੈਠਿਆਂ ਨੂੰ, ਕਿਉਂਕਿ ਪਹਿਲਾਂ ਤਾਂ ਵੈਸੇ ਹੀ ਪ੍ਰੈਕਟਿਸ ਕਰ ਰਹੇ ਆ, ਉੱਥੇ ਟਾਈਮ ਦਾ ਪ੍ਰੈਸ਼ਰ ਆ। ਤੁਸੀਂ ਦੇਖਦੇ ਨਾ ਜਦੋਂ ਕ੍ਰਿਕਟ ਖੇਡਦੇ ਆ ਬਹੁਤ ਸਾਰੇ ਵੱਡੇ ਵੱਡੇ ਪਲੇਅਰ, ਜਦੋਂ ਵਰਲਡ ਕੱਪ ਫਾਈਨਲ ਹੁੰਦਾ ਸਾਰੇ ਫਲॉਪ ਹੋ ਜਾਂਦੇ ਆ, ਕਿਉਂਕਿ ਮੈਚ ਪਹਿਲਾਂ ਬਹੁਤ ਖੇਡਿਆ ਪਰ ਵਰਲਡ ਕੱਪ, ਹਾਲਾਂਕਿ ਉਹੀ ਕ੍ਰਿਕਟ ਆ, ਉਹੀ ਬਾਲ, ਉਹੀ ਬੈਟ, ਉਹੀ ਪਲੇਅਰ, ਬਟ ਉਹ ਇੱਕ ਪ੍ਰੈਸ਼ਰ ਹੁੰਦਾ। ਸੇਮ ਇਦਾਂ ਹੀ ਜਿੱਦਣ ਤੁਸੀਂ ਐਗਜ਼ਾਮੀਨੇਸ਼ਨ ਦਿਨ ਦੀ ਗੱਲ ਕਰੋਗੇ, ਜਿੱਦਣ ਉਦਣ ਉੱਥੇ ਪਹੁੰਚੋਗੇ ਨਾ, ਤੁਹਾਡੇ ਉੱਤੇ ਇੱਕ ਵੱਖਰਾ ਪ੍ਰੈਸ਼ਰ ਹੋਣਾ ਵੀ ਆਹ ਕੀ ਆ ਗਿਆ, what is this, ਇਹ ਕੀ ਹੈ। ਉਸ ਪ੍ਰੈਸ਼ਰ ਨੂੰ ਹੈਂਡਲ ਕਰਨਾ, ਉੱਦਾਂ ਦੇ ਸਰਕਮਸਟੈਂਸਸ ਦੇ ਵਿੱਚ ਪਹਿਲਾਂ ਤੋਂ ਆਪਣੇ ਆਪ ਨੂੰ ਢਾਲ ਲੈਣਾ ਬਹੁਤ ਜ਼ਰੂਰੀ ਹੈ। ਸੋ ਕੋਈ ਬੱਚਾ ਇਹਦੀ ਤਿਆਰੀ ਨਹੀਂ ਕਰਦਾ, ਲੇਕਿਨ ਆਪਾਂ ਜ਼ਰੂਰ ਕਰਾਂਗੇ। ਸੋ ਇਸ ਦਿਨ ਦੇ ਲਈ ਪਹਿਲੀ ਗੱਲ ਤਾਂ ਆਪਣੀਆਂ ਗਲਤੀਆਂ ਘਟਾਓ। ਗਲਤੀਆਂ ਕਿੱਦਾਂ ਘਟਾਉਣੀਆਂ? ਜਿਵੇਂ ਸਭ ਤੋਂ ਵੱਡੀ ਅਸੀਂ ਗਲਤੀ ਕੀ ਸਾਡੇ ਕੋਲ ਟਾਈਮ ਦਾ ਮੈਨੇਜ ਨਹੀਂ ਹੋ ਪਾਉਂਦਾ ਉੱਥੇ ਪੇਪਰ ਦੇ ਵਿੱਚ। ਦੂਜੇ ਨੰਬਰ 'ਤੇ ਅਸੀਂ OMR sheet ਕਈ ਵਾਰ ਗਲਤ ਭਰ ਲੈਂਦੇ ਹਾਂ, ਹੈ ਨਾ। ਤੀਜੇ ਨੰਬਰ 'ਤੇ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਕੁਐਸਚਨ ਕਿੱਦਾਂ ਰੀਡ ਕਰਨਾ ਆ। ਚੌਥੇ ਨੰਬਰ 'ਤੇ ਸਾਨੂੰ OMR sheet ਨਹੀਂ ਭਰਨੀ ਆਉਂਦੀ ਹੁੰਦੀ। ਇਹ ਬਹੁਤ ਵੱਡੀਆਂ ਗਲਤੀਆਂ ਹੁੰਦੀਆਂ ਨੇ। ਹੁਣ ਮੈਂ ਤੁਹਾਨੂੰ ਦੱਸਦਾ ਉਹ ਗਲਤੀਆਂ ਘਟਾਉਣੀਆਂ ਕਿੱਦਾਂ। ਜਦੋਂ ਤੁਹਾਡੇ ਕੋਲ ਪੇਪਰ ਪਿਆ ਹੋਊਗਾ ਨਾ, ਸਭ ਤੋਂ ਪਹਿਲਾਂ ਇੱਕ ਰਾਊਂਡ ਲਾਓ ਵੀ ਪੇਪਰ ਪੂਰਾ ਪੜ੍ਹੋ, ਜਿਹਦੇ ਵਿੱਚੋਂ 100% ਪਤਾ ਕੁਐਸਚਨ ਇਹ ਉਹਨਾਂ 'ਤੇ ਟਿਕ ਕਰੋ, ਠੀਕ ਹੈ। ਉਹਨਾਂ ਨੂੰ ਟਿਕ ਕਰ ਲਓ ਕਿ ਮੈਨੂੰ ਪੱਕਾ ਪਤਾ ਆ, ਇਹ ਸਹੀ ਹੈਗੇ ਹੀ ਹੈਗੇ ਆ, ਠੀਕ ਹੈ ਜੀ। ਸੋ ਜਦੋਂ ਪਤਾ ਲੱਗ ਗਿਆ ਵੀ ਇਹ ਕੁਐਸਚਨ ਬਿਲਕੁਲ ਸਹੀ ਨੇ, ਮੈਨੂੰ ਪਤਾ ਵੀ ਇਹ ਗਲਤ ਨਹੀਂ ਹੋ ਸਕਦੇ, ਠੀਕ ਹੈ, ਸੋ ਉਹਨਾਂ ਨੂੰ ਪਹਿਲਾਂ ਭਰ ਲਓ ਫਿਰ। ਓਕੇ, ਉਹਨਾਂ ਨੂੰ ਭਰ ਲਓ, ਕਿਉਂਕਿ ਓਬਵੀਅਸ ਇੱਕ ਰਾਊਂਡ ਦੇ ਵਿੱਚ ਤੁਸੀਂ ਪਹਿਲਾਂ ਇੱਕ ਘੰਟਾ ਤੁਸੀਂ ਲਾਓਗੇ ਤੇ 40 ਤੋਂ 45 ਕੁਐਸਚਨ ਜਿਹਦੀ ਵਧੀਆ ਤਿਆਰੀ ਉਹਦੇ ਸਹੀ ਹੋ ਜਾਂਦੇ ਨੇ। 40-45 ਕੁਐਸਚਨ ਇੱਕ ਰਾਊਂਡ ਦੇ ਵਿੱਚ ਸਹੀ ਹੁੰਦੇ ਨੇ, ਤੇ ਫਿਰ ਉਹਨਾਂ ਨੂੰ ਭਰ ਲਓ ਇੱਕ ਵਾਰ, ਤੇ ਬੜੇ ਧਿਆਨ ਨਾਲ ਭਰਨਾ ਆ, ਕਦੇ ਵੀ ਗਲਤੀ ਨਹੀਂ ਕਰਨੀ। OMR sheet ਜਿਹੜੀ ਹੁੰਦੀ ਆ ਉਹ ਇਸ ਤਰੀਕੇ ਦੀ ਹੁੰਦੀ, ਦੇਖੋ ਕਈਆਂ ਨੇ ਪਹਿਲੀ ਵਾਰ ਦੇਖਣੀ ਪੇਪਰ 'ਚ ਆ ਗਿਆ, ਸੋ ਉਹਨੂੰ ਪਹਿਲਾਂ ਦੇਖੋ ਵੀ ਕਿੱਦਾਂ ਹੁੰਦੀ ਹੈ। ਇੱਥੇ ਰੋਲ ਨੰਬਰ ਭਰਨਾ, ਨਾਮ ਭਰਨਾ, ਸੈੱਟ ਵਗੈਰਾ ਕੀ ਆ, ਸੋ ਦੇਖਣਾ ਇੱਦਾਂ ਰੰਗ ਬਰੰਗੀ ਹੁੰਦੀ ਆ। ਸੋ ਦੇਖਣਾ ਵੀ ਮੇਰਾ ਗਲਤ ਗੋਲਾ ਨਾ ਭਰਿਆ ਜਾਵੇ। ਜੇ ਇੱਕ ਗਲਤ ਗੋਲਾ ਭਰਿਆ ਗਿਆ ਕਿ ਚਾਰ ਪੰਜ ਅਸੀਂ ਹੋਰ ਗਲਤ ਕਰ ਲੈਂਦੇ ਹਾਂ, ਠੀਕ ਹੈ। ਸੋ ਇਹ ਅਸੀਂ ਧਿਆਨ ਰੱਖਣਾ। ਉਦੋਂ ਬਾਅਦ ਫਿਰ ਜਿਹੜੇ ਕੁਐਸਚਨ ਦੂਜੇ ਰਾਊਂਡ ਦੀ ਗੱਲ ਕਰਨੀ ਵੀ ਮੈਨੂੰ ਘੱਟ ਆਉਂਦੇ ਨੇ ਉਹਨਾਂ ਉੱਤੇ, ਤੇ ਤੀਜਾ ਰਾਊਂਡ ਹੁੰਦਾ ਵੀ ਜਿਹੜਾ ਫਿਰ ਕਹਿੰਦਾ ਵੀ ਅੱਕੜ ਬੱਕੜ ਬੰਬੇ ਬੋ ਵਾਲਾ, ਉਹ ਦੱਸਾਂਗੇ ਕਿੱਦਾਂ ਲੱਗਦਾ ਹੁੰਦਾ, ਕਿਉਂਕਿ ਨੈਗੇਟਿਵ ਮਾਰਕਿੰਗ ਨਹੀਂ ਕਿਸੇ ਤੁੱਕਾ ਵੀ ਜ਼ਰੂਰ ਲਾਵਾਂਗੇ, ਠੀਕ ਹੈ। ਸੋ ਇਹ ਹੋ ਗਿਆ ਵੀ ਗਲਤੀਆਂ ਕਿੱਦਾਂ ਘੱਟ ਕਰਨੀਆਂ। ਅਸੀਂ ਗੋਲੇ ਗਲਤ ਭਰਤੇ, ਬਹੁਤ ਵੱਡੀ ਗਲਤੀ ਆ। ਇੱਕ ਵੀ ਗੋਲਾ ਗਲਤ ਭਰਿਆ ਗਿਆ ਸਮਝੋ 2 ਨੰਬਰ ਗਏ। ਹੁਣ ਉਸ ਗਲਤੀ ਕਿਉਂ ਹੋਈ, ਇਹ ਨਹੀਂ ਵੀ ਤੁਹਾਨੂੰ ਆਉਂਦਾ ਨਹੀਂ ਸੀਗਾ, ਤੁਹਾਨੂੰ ਸਾਰਾ ਕੁਝ ਆਉਂਦਾ ਸੀਗਾ, ਬਟ ਤੁਹਾਡੀ ਗਲਤੀ ਇਹ ਸੀ ਵੀ ਤੁਸੀਂ ਗੋਲਾ ਗਲਤ ਭਰ ਗਏ, ਤੁਸੀਂ OMR sheet ਪਹਿਲੀ ਵਾਰ ਦੇਖੀ ਸੀ। ਇਹਦੇ ਨਾਲ ਨਾਲ ਹੀ ਐਗਜ਼ਾਮੀਨੇਸ਼ਨ ਦਿਨ ਕਿੱਦਾਂ ਦੀ ਅਸੀਂ ਖੁਰਾਕ ਖਾ ਕੇ ਜਾਣੀ ਆ, ਅਸੀਂ ਆਪਦਾ ਮਾਈਂਡ ਸੈਟ ਕਿੱਦਾਂ ਟ੍ਰੇਨਡ ਕਰਨਾ ਉਸ ਪਾਰਟੀਕੂਲਰ ਸਮੇਂ ਦੇ ਲਈ, ਠੀਕ ਹੈ ਨਾ? ਮੈਂ ਇੱਕ ਦਿਨ ਦੱਸਿਆ ਸੀਗਾ ਵੀ ਬੱਚੇ ਅਕਸਰ ਜਿਹੜਾ ਐਗਜ਼ਾਮ ਦਾ ਸਮਾਂ 11 ਤੋਂ 1 ਆ, ਅਸੀਂ ਅਕਸਰ ਉਸ ਸਮੇਂ ਰੋਟੀ ਦੀ ਆਪਦੀ ਡਾਈਟ ਬਣਾਈ ਹੁੰਦੀ ਆ, ਜਾਂ ਅਸੀਂ ਲੇਟ ਨਾਈਟ ਤੱਕ ਪੜ੍ਹਦੇ ਹਾਂ, ਸਵੇਰੇ ਉੱਠਦੇ ਹੀ 10 11 ਵਜੇ ਆ, ਠੀਕ ਹੈ। ਸੋ ਫਿਰ ਸੋਚੋ ਮਾਈਂਡ ਐਗਜ਼ਾਮ ਵਾਲੇ ਦਿਨ ਕਿੱਦਾਂ ਐਕਟਿਵ ਹੋਊਗਾ ਉਸ ਟਾਈਮ ਦੇ ਉੱਤੇ। ਯਾਨੀ ਕਿ ਜਿਹੜਾ ਹੁਣ ਮਹੀਨਾ ਆ ਨਾ, ਕੋਸ਼ਿਸ਼ ਕਰਿਆ ਕਰੋ ਸਵੇਰੇ ਥੋੜ੍ਹਾ ਅਰਲੀ, ਮਤਲਬ ਲੇਟ ਵੀ ਉੱਠਣਾ, 9 ਵਜੇ ਤੋਂ ਲੇਟ ਨਾ ਹੋਇਆ ਕਰੋ, ਅਤੇ 11 ਵਜੇ ਤੁਹਾਡਾ ਦਿਮਾਗ ਪੂਰਾ ਐਕਟਿਵ ਹੋਵੇ ਪੜ੍ਹਾਈ ਦੇ ਵਿੱਚ। ਉਸ ਸਮੇਂ ਨੂੰ ਰੋਟੀ ਦੀ ਫਿਕਰ ਨਾ ਹੋਵੇ, ਉਸ ਸਮੇਂ ਨੂੰ ਆਲਸ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਹੁਣ ਨਿਪਟਾਉਣੀਆਂ ਸ਼ੁਰੂ ਕਰ ਦਿਓ। ਆਪਣੇ ਦਿਮਾਗ ਨੂੰ 11 ਤੋਂ 1 ਵਜੇ ਦੇ ਵਿਚਕਾਰ ਅਤੇ 3 ਤੋਂ 5 ਦਾ ਜਿਹੜਾ ਟਾਈਮ ਹੈਗਾ, ਪ੍ਰੋਪਰ 100% 'ਤੇ ਲੈ ਕੇ ਆਵੋ ਕਿ ਉਦੋਂ ਸਭ ਤੋਂ ਵੱਧ ਇਹ ਕੰਮ ਕਰੂਗਾ, ਉਦੋਂ ਦਾ ਧਿਆਨ ਰੋਟੀ 'ਚ ਨਹੀਂ ਜਾਊਗਾ, ਠੀਕ ਹੈ। ਸੋ ਇਹ ਸਾਰੇ ਕੰਮ ਅਸੀਂ ਕਰਨੇ ਆ ਸੋ that ਕਿ ਸਾਡਾ ਉਸ ਦਿਨ ਦਾ ਦਿਨ ਬਹੁਤ ਵਧੀਆ ਹੋਵੇ, ਉਸ ਦਿਨ ਦੀ ਪਰਫੋਰਮੈਂਸ ਬਹੁਤ ਵਧੀਆ ਹੋਵੇ। ਸਮਝੇ ਇਸ ਗੱਲ ਨੂੰ? ਆਪਾਂ ਦੇਖਦੇ ਨਾ ਕਿ ਵੀਰੇ ਬਹੁਤ ਵੱਡਾ ਤੱਕੜਾ ਪਲੇਅਰ ਆ, ਵੀ ਸਚਿਨ ਤੇਂਦੁਲਕਰ ਆ, ਪਰ ਫਾਈਨਲ ਦੇ ਵਿੱਚ ਜਲਦੀ ਆਊਟ ਹੋ ਗਿਆ, ਉਹਦਾ ਦਿਨ ਨਹੀਂ ਸੀਗਾ ਉਹ। ਸੋ ਹੁੰਦਾ ਇੱਦਾਂ, ਕਈ ਵਾਰ ਬਹੁਤ ਤਿਆਰੀ ਕੀਤੀ ਆ, ਲੇਕਿਨ ਜੇ 7 ਦਸੰਬਰ ਸਾਡਾ ਦਿਨ ਨਾ ਹੋਇਆ, ਸਾਡੀ ਮਿਹਨਤ ਜ਼ੀਰੋ ਹੋ ਜਾਂਦੀ। ਸੋ ਉਸ ਦਿਨ ਦੀ ਤਿਆਰੀ ਜ਼ਰੂਰ ਕਰੋ ਜੀ। ਹੁਣ ਇਹ ਦੋ ਚੀਜ਼ਾਂ ਦੇ ਲਈ ਹੱਲ ਨਹੀਂ ਹੈਗਾ ਸਾਡੇ ਕੋਲੇ, ਮਿਸਟੇਕ ਕਿੱਦਾਂ ਘਟਾਉਣੀਆਂ ਨੇ, ਸਰ ਉਹ ਤਾਂ OMR sheet ਤਾਂ ਉਹੀ ਦੇਣਗੇ, ਅਸੀਂ ਕਿੱਦਾਂ ਪਹਿਲਾਂ ਲੈ ਸਕਦੇ ਹਾਂ। ਸੋ ਤੁਹਾਡੇ ਲਈ ਇੱਕ ਅਸੀਂ ਹੱਲ ਲੈ ਕੇ ਆਏ ਹਾਂ, ਠੀਕ ਹੈ। ਉਹ ਹੱਲ ਕੀ ਆ? ਅਸੀਂ ਨਾ ਇਸ ਤਰੀਕੇ ਦੇ 25 ਟੈਸਟ ਤਿਆਰ ਕੀਤੇ ਆ, ਮੈਂ ਦਿਖਾਊਂਗਾ ਕਿੱਦਾਂ ਦੇ ਆ, ਵਿਦ OMR sheet. ਸੋ ਤੁਸੀਂ ਆਪਣੇ ਆਪ ਨੂੰ ਫੀਲ ਕਰਨਾ ਵੀ ਮੈਂ 7 ਦਸੰਬਰ ਤੋਂ ਪਹਿਲਾਂ 25 ਵਾਰ ਐਗਜ਼ਾਮੀਨੇਸ਼ਨ ਹਾਲ 'ਚ ਬੈਠਾ ਜਾਂ ਬੈਠੀ ਹਾਂ। ਸੇਮ ਇੱਕ ਚੇਅਰ ਲਓ, ਇੱਕ ਟੇਬਲ ਲਓ, ਉੱਤੇ ਬੈਠੋ, ਠੀਕ ਹੈ। ਉੱਦਾਂ ਹੀ ਆਪਦੇ ਜਿਹੜੇ ਕੱਪੜੇ ਉੱਥੇ ਪਾ ਕੇ ਜਾਣੇ, ਉਸ ਤਰੀਕੇ ਦੇ ਕੱਪੜੇ ਪਾਓ। ਪੱਖਾ ਤਾਂ ਹੁਣ ਤਾਂ ਠੰਡ ਹੈ, ਚਲੋ ਲੋੜ ਨਹੀਂ ਹੈਗੀ ਪੱਖੇ ਦੀ। ਜੇ ਮੋਟੇ ਕੱਪੜੇ ਪਾਉਣੇ, ਮੋਟੇ ਪਾਓ। ਹੁਣ ਮੰਨ ਲਓ ਮੁੰਡਾ ਸਰਦਾਰ ਆ ਮੇਰੇ ਵਰਗਾ, ਉਹਨੇ ਪੱਗ ਬੰਨ੍ਹ ਕੇ ਜਾਣਾ, ਅਤੇ ਬਾਈ 25 ਦਿਨ ਪੱਗ ਬੰਨ੍ਹ ਘਰੇ ਉਸ ਟਾਈਮ ਦੇ ਉੱਤੇ। ਸਮਝੇ ਗੱਲ ਨੂੰ? ਇਹ ਛੋਟੀ ਜਿਹੀ ਗੱਲ ਆ। ਅਸੀਂ ਘਰੇ ਨੋਰਮਲੀ ਬੜਾ ਨਾ ਫ੍ਰੀ ਮਾਈਂਡ ਹੋ ਕੇ ਪਰਨਾ ਬੰਨ੍ਹ ਕੇ ਬੈਠੇ ਹੁੰਦੇ ਹਾਂ, ਬਟ ਜਦੋਂ ਅਸੀਂ ਇੱਕ ਦਸਤਾਰ ਸਜਾਉਂਦੇ ਹਾਂ, ਫਿਰ ਉਹ ਇੱਕ ਵੱਖਰੀ ਹੀ ਸਾਡੀ ਲੁੱਕ ਹੋ ਜਾਂਦੀ ਆ। ਸੋ ਜਿੱਦਾਂ ਵੀ ਤੁਸੀਂ ਐਗਜ਼ਾਮ ਦੇਣਾ ਆ, ਉੱਦਾਂ ਦੇ ਕੱਪੜੇ ਪਾ ਕੇ ਉਸ ਤਰੀਕੇ ਦੇ ਬਣ ਥਣ ਕੇ ਬੈਠੋ। ਉਨਾ ਕੁ ਜੇ ਲੇਡੀਜ਼ ਨੇ ਮੇਕਅਪ ਕਰਨਾ, ਉਨਾ ਕੁ ਕਰ ਲਿਓ ਵੀ ਅਸੀਂ ਇੱਦਾਂ ਦੇ ਬਣ ਕੇ ਜਾਣਾ, ਅਤੇ ਆਪਦਾ ਟੈਸਟ ਦਿਓ। ਤੁਹਾਡੇ ਕੋਲ ਇੱਦਾਂ ਕੁਐਸਚਨ ਪੇਪਰ ਆਊਗਾ, ਠੀਕ ਹੈ। ਤੁਸੀਂ ਇਸ ਕੁਐਸਚਨ ਪੇਪਰ ਨੂੰ ਓਪਨ ਕੀਤਾ, ਇਹਦੇ ਮੂਹਰੇ ਤੁਹਾਡਾ ਦੇਖੋ ਕੈਂਡੀਡੇਟ ਦਾ ਨਾਮ, father name, date of birth ਇੱਥੇ ਸੈੱਟ ਆਊਗਾ। ਆਪਦਾ OMR sheet number ਜਿਹੜਾ ਹੁੰਦਾ ਇੱਥੇ ਹੁੰਦਾ, ਉਹ ਤੁਸੀਂ ਭਰਨਾ ਆ। ਸੋ ਦੋਨੋਂ ਤੁਹਾਨੂੰ ਇਕੱਠੇ ਮਿਲਣਗੇ ਇਹ। ਤੁਸੀਂ 25 ਵਾਰ ਪੇਪਰ ਤੋਂ ਪਹਿਲਾਂ ਦੋਨਾਂ ਨੂੰ ਇਕੱਠੇ ਦੇਖਣਾ ਆ, ਠੀਕ ਆ। ਆਪਦਾ ਰੋਲ ਨੰਬਰ ਭਰੋ, ਫਿਰ ਇਹਨੂੰ ਇੰਸਟਰਕਸ਼ਨ ਪੜ੍ਹੋ, ਫਿਰ ਪ੍ਰੋਪਰ ਟਾਈਮ ਹੋ ਗਿਆ, ਉਦੋਂ ਪਹਿਲਾਂ ਪਹਿਲਾਂ ਇਹ ਭਰ ਲਓ, ਕਿਉਂਕਿ ਸਾਨੂੰ ਪਹਿਲਾਂ ਐਡਵਾਂਸ ਟਾਈਮ ਮਿਲਦਾ ਹੁੰਦਾ ਇਹ ਭਰਨ ਦਾ, 10 ਮਿੰਟ ਪਹਿਲਾਂ ਮਿਲਣਗੇ, ਇਹਨੂੰ ਭਰ ਲਿਓ ਪਹਿਲਾਂ। ਜਿਵੇਂ ਟਾਈਮ ਸ਼ੁਰੂ ਹੋਇਆ, ਘੜੀ ਲਾ ਲਈ, ਕੁਐਸਚਨ ਪੜ੍ਹਨੇ ਸ਼ੁਰੂ ਕਰਤੇ। ਪਹਿਲਾ ਰਾਊਂਡ ਮੈਂ ਦੱਸਿਆ ਕੀ ਕਰਨਾ ਆ। ਇੱਕ ਵਾਰ ਸਾਰੇ ਪੇਪਰ ਨੂੰ ਪੜ੍ਹੋ, ਜਿਹੜੇ 100% ਸ਼ੋਰ ਆ ਨੂੰ ਟਿਕ ਕਰ ਲਓ, ਫਿਰ ਆਪਦੀ OMR sheet ਚੱਕੋ, ਇਹਨੂੰ ਭਰ ਲਓ, ਭਰ ਲਓ, ਠੀਕ ਹੈ ਜੀ। ਉਹ ਤੋਂ ਬਾਅਦ ਦੂਜਾ ਰਾਊਂਡ ਲਾਓ। ਸੋ ਇਹ ਨਾ ਹੋਵੇ ਕਿ ਅਸੀਂ ਪੇਪਰ ਪਹਿਲਾਂ ਸੋਲਵ ਕਰ ਲਈਏ, ਮੁੜ ਕੇ 10 ਮਿੰਟ ਰਹਿ ਗਏ, ਅਸੀਂ OMR sheet ਭਰ ਰਹੇ ਹਾਂ। ਕਈ ਵਾਰ ਕੀ ਹੁੰਦਾ ਆ, ਅੱਧੇ ਰਹਿ ਜਾਂਦੇ ਆ, ਕਾਹਲੀ ਕਾਹਲੀ 'ਚ ਜਾਂ ਗਲਤ ਭਰੇ ਗਏ, ਗਈ ਮਿਹਨਤ। ਸੋ ਮਤਲਬ ਇਹ ਗਲਤੀਆਂ ਤੋਂ ਬਚਣਾ ਅਸੀਂ। ਇਹ ਕਿੱਦਾਂ ਬਚਾਂਗੇ? ਜੇ ਪਹਿਲਾਂ ਅਸੀਂ 25 ਵਾਰ ਇਹ ਟੈਸਟ ਨੂੰ ਦੇ ਲਾਂਗੇ, ਇਸ OMR sheet ਨੂੰ ਭਰ ਲਾਂਗੇ।
ਸੋ ਇਸ ਕਰਕੇ ਬਾਈ ਇਹ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਤੁਹਾਡੇ ਮੈਂ 25 ਟੈਸਟਾਂ ਦਾ ਅਸੀਂ ਲੈ ਕੇ ਆਇਆ ਇੱਕ ਪ੍ਰੋਪਰਲੀ ਸ਼ੀਟ, ਤੁਸੀਂ ਇਹਨੂੰ ਜਿਹੜਾ ਹੈਗਾ ਅਟੈਂਪਟ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦਾ ਆ, ਤੁਸੀਂ ਇਹਨੂੰ ਘਰੇ ਮੰਗਾ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲੇ 20 ਜਿਹੜੇ ਟੋਟਲ 25 ਟੈਸਟ ਹੋਣਗੇ, ਜਿਨ੍ਹਾਂ ਵਿੱਚੋਂ 20 ਜਿਹੜੇ ਹੈਗੇ ਉਹ GS ਦੇ ਫੁੱਲ ਲੈਂਥ ਟੈਸਟ ਹੋਣਗੇ ਤੇ 5 ਸੀ ਸੈੱਟ ਦੇ ਹੋਣਗੇ। 25 ਟੈਸਟ ਤੁਹਾਡੇ ਘਰੇ ਆਉਣਗੇ। ਸੇਮ ਟਾਈਮ ਜਦੋਂ ਐਗਜ਼ਾਮ ਦਾ ਟਾਈਮ ਆ ਉਦੋਂ ਬਹਿਣਾ ਆ, ਉਦੋਂ ਹੀ ਪੜ੍ਹਨੀਆਂ ਆ, ਠੀਕ ਹੈ, ਉਦੋਂ ਹੀ ਪੇਪਰ ਅਟੈਂਪਟ ਕਰਨਾ ਆ, ਸੋ that ਕਿ ਤੁਹਾਨੂੰ ਉਸ ਪੇਪਰ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸੋ ਧਿਆਨ ਰੱਖਿਓ, ਜਿਹੜਾ ਤੁਹਾਡੇ ਟਾਈਮ ਦਿੱਤਾ ਗਿਆ ਉਸੇ ਟਾਈਮ ਦੇ ਉੱਤੇ 2 ਘੰਟੇ ਬੈਠ ਕੇ ਪੂਰੇ 1 ਵਜੇ ਛੱਡ ਦਿਓ ਪੇਪਰ। ਫਿਰ ਉਹਨੂੰ ਚੈੱਕ ਕਰੋ ਵੀ ਨੰਬਰ ਕਿੱਥੇ ਘੱਟ ਰਿਹਾ, ਕਿੱਥੇ ਅਸੀਂ ਗਲਤੀ ਕਰ ਰਹੇ ਹਾਂ। ਫਿਰ ਦੁਬਾਰਾ ਕੁਐਸਚਨ ਪੇਪਰ ਭਰੋ, ਕਿਉਂਕਿ ਕਈ ਵਾਰ ਕੀ ਹੁੰਦਾ ਉਦੋਂ ਮੈਂ ਗਲਤੀ ਕਰ ਦਿੰਦਾ, ਕੋਈ ਕੁਐਸਚਨ ਮੈਨੂੰ ਆਉਂਦਾ ਹੁੰਦਾ ਆ ਤੇ ਮੈਨੂੰ ਬਾਅਦ ਦੇ ਵਿੱਚ ਲੱਗਦਾ ਵੀ ਇਹ ਤਾਂ ਗਲਤ ਹੋ ਗਿਆ, ਠੀਕ ਹੈ ਨਾ। ਹਾਂ, ਕੁਐਸਚਨ ਪੇਪਰ ਤੇ ਟਿਕ ਲਾ ਸਕਦੇ ਹੋ, ਕੋਈ ਚੱਕਰ ਨਹੀਂ। ਜੋ ਇਹਦੇ ਉੱਤੇ ਜੋ ਮਰਜ਼ੀ ਕਰੋ, ਇਹਦੇ ਉੱਤੇ ਸਿਰਫ ਤੁਸੀਂ ਗੋਲੇ ਭਰਨੇ ਹੁੰਦੇ ਆ, OMR sheet ਦੇ ਉੱਤੇ ਗਲਤੀ ਨਹੀਂ ਕਰਨੀ ਹੁੰਦੀ, ਉੱਤੇ ਜੋ ਮਰਜ਼ੀ ਕਰ ਲਓ। ਕਲੀਅਰ? ਸੋ ਇਹ ਤੁਸੀਂ ਪੂਰੇ ਦਾ ਪੂਰਾ ਸੈੱਟ ਆਪਣਾ ਇੱਦਾਂ ਹੈਗਾ 25 ਟੈਸਟਾਂ ਦਾ, ਜਿਹਦੇ ਵਿੱਚੋਂ 20 GS ਦੇ ਨੇ, 5 ਸੀ ਸੈੱਟ ਦੇ ਨੇ। ਸੋ ਇਹ ਪੂਰੇ ਦਾ ਪੂਰਾ ਸੈੱਟ ਇਹਦਾ ਤੁਹਾਡੇ ਘਰੇ ਆਊਗਾ ਜੀ। 25 OMR ਸ਼ੀਟਾਂ, 25 ਇਹ, ਤੁਸੀਂ ਇਹਨਾਂ ਨੂੰ ਤਿਆਰੀ ਕਰੋ, ਟੈਸਟ ਲਾਓ, ਤੁਹਾਡਾ ਇਹ ਪੂਰੇ ਦਾ ਪੂਰਾ ਸੈੱਟ ਘਰੇ ਆਊਗਾ। ਅੱਜ ਆਰਡਰ ਕਰੋਗੇ, ਇਸ ਤਰੀਕੇ ਦਾ ਤੁਹਾਨੂੰ ਕੁਐਸਚਨ ਪੇਪਰ ਦਿਖੂਗਾ, ਕੁਐਸਚਨ ਦੇਖਣਗੇ ਤੇ ਇਸ ਤਰੀਕੇ ਦੀ OMR sheet ਹੋਊਗੀ, ਠੀਕ ਹੈ। ਸੋ ਇਹ ਤੁਹਾਡੇ ਘਰੇ ਪਹੁੰਚ ਜਾਊਗੀ। ਇਹਦੀ ਫੀਸ ਦੀ ਗੱਲ ਕਰ ਲਈਏ, ਇਹਦੀ ਜਿਹੜੀ ਫੀਸ ਹੈਗੀ ਆ that is about 1500 ਰੁਪਏ, ਯਾਨੀ ਕਿ 60 ਰੁਪਏ ਦਾ ਇੱਕ ਟੈਸਟ ਆ। ਇੱਕ ਟੈਸਟ 60 ਰੁਪਏ 'ਚ ਘਰੇ ਤੁਹਾਡੇ ਪਹੁੰਚੂਗਾ। ਸੋ ਮੈਨੂੰ ਨਹੀਂ ਲੱਗਦਾ ਵੀ ਤੁਹਾਡੀ ਸਿਲੈਕਸ਼ਨ ਤੋਂ ਉੱਤੇ 60 ਰੁਪਏ ਹੁੰਦੇ ਆ, ਹੈ ਨਾ। ਸੋ ਇਹਨਾਂ ਨੂੰ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਜਿਹੜਾ ਹੈਗਾ ਆਰਡਰ ਕਰ ਸਕਦੇ ਹੋ। ਜੇ ਅੱਜ ਆਰਡਰ ਕਰੋਗੇ ਤਾਂ ਉਮੀਦ ਆ 14 ਤਰੀਕ ਤੱਕ ਤੁਹਾਡੇ ਘਰੇ ਪਹੁੰਚ ਜਾਊਗਾ, ਠੀਕ ਆ। ਕੋਈ ਕਹਿੰਦਾ ਜੀ ਸਾਨੂੰ 12 ਨੂੰ ਡਿਲੀਵਰੀ ਸ਼ੋ ਹੋ ਰਹੀ ਹੈ ਜਾਂ ਡਿਸਪੈਚ, ਕੋਈ ਚੱਕਰ ਨਹੀਂ, ਤੁਹਾਨੂੰ ਕਹਿ ਦਿੱਤਾ ਜਿਹੜੇ ਅੱਜ ਆਰਡਰ ਕਰਨਗੇ 13 ਜਾਂ 14 ਤੱਕ ਤੁਹਾਡੇ ਘਰੇ ਪਹੁੰਚ ਜਾਣਗੇ। ਜੇ ਆਰਡਰ ਨਹੀਂ ਕੀਤੇ ਤੇ ਬਾਈ ਇਹਨੂੰ ਆਰਡਰ ਕਰਨ ਦਾ ਇੱਕ ਤਾਂ ਨੰਬਰ ਆ ਹੈਗਾ, ਇਹ 'ਤੇ ਕਾਲ ਕਰ ਸਕਦੇ ਹੋ। ਦੂਜਾ ਸਭ ਤੋਂ ਵਧੀਆ ਤਰੀਕਾ ਕੀ ਹੈ ਵੀ ਜਿਵੇਂ ਹੀ ਆਪਣੀ ਇਹ ਕਲਾਸ ਖਤਮ ਹੋ ਗਈ ਨਾ, ਮੈਂ ਕਮੈਂਟ ਬਾਕਸ ਦੇ ਵਿੱਚ ਇਸ ਤਰੀਕੇ ਨਾਲ ਲਿੰਕ ਲਵਾ ਦੂੰਗਾ, ਤੁਸੀਂ ਲਿੰਕ ਦੇ ਉੱਤੇ ਕਲਿੱਕ ਕਰਨਾ। ਜਿਵੇਂ ਲਿੰਕ 'ਤੇ ਕਲਿੱਕ ਕਰੋਗੇ ਸਾਨੂੰ 1535 ਰੁਪਏ ਸ਼ੋਅ ਕਰ ਰਿਹਾ ਆ, ਠੀਕ ਹੈ। ਇੱਥੇ ਕਰਕੇ ਅਸੀਂ ਆਪਦਾ ਐਡਰੈਸ ਬਾਏ ਨਾਓ 'ਤੇ ਜਾਣਾ ਆ। ਬਾਏ ਨਾਓ 'ਤੇ ਜਾ ਕੇ ਤੁਸੀਂ ਆਪਦਾ ਇੱਥੇ ਐਡਰੈਸ ਭਰ ਦੇਣਾ, ਤੁਹਾਡਾ ਨਾਮ, ਕੰਟੈਕਟ ਨੰਬਰ, ਈਮੇਲ ID। Address ਸਹੀ ਭਰਿਓ, ਗਲਤ ਨਾ ਭਰਿਓ। ਜੇ ਐਡਰੈਸ ਗਲਤ ਭਰੋਗੇ ਫਿਰ ਤੁਹਾਡੇ ਤੱਕ ਪ੍ਰੋਡਕਟ ਨਹੀਂ ਪਹੁੰਚੂਗਾ। ਸੋ ਐਡਰੈਸ ਬਿਲਕੁਲ ਸਹੀ ਭਰਨਾ ਤੁਸੀਂ, ਠੀਕ ਹੈ। ਸੋ ਅਦਰਵਾਈਜ਼ ਨੰਬਰ ਦੱਸਿਆ ਹੋਇਆ ਮੈਂ ਤੁਹਾਨੂੰ, ਆ ਦੇਖੋ ਨੰਬਰ ਹੈਗਾ, ਇਹਦੇ ਉੱਤੇ ਕਾਲ ਕਰਕੇ ਵੀ ਤੁਸੀਂ ਜਿਹੜੀ ਉਹ ਆਰਡਰ ਕਰਵਾ ਸਕਦੇ ਹੋ। ਬਾਕੀ ਕੋਈ ਡਾਊਟ ਹੋਵੇ ਸਾਨੂੰ ਪੁੱਛ ਸਕਦੇ ਹੋ। ਤਿਆਰੀ ਨੂੰ ਪਰਫੈਕਟ ਕਰੋ, ਡਿਲੇ ਨਾ ਕਰਿਓ, ਕਿਉਂਕਿ ਜਿੰਨਾ ਲੇਟ ਆਰਡਰ ਕਰੋਗੇ ਉਨੀ ਲੇਟ ਪਹੁੰਚੂਗਾ, ਠੀਕ ਹੈ। ਸੋ ਜਿਨ੍ਹਾਂ ਨੇ ਹਜੇ ਤੱਕ ਆਰਡਰ ਨਹੀਂ ਕੀਤਾ ਬਾਈ ਅੱਜ ਹੀ ਆਪਦਾ ਆਰਡਰ ਕਰ ਦਿਓ, ਠੀਕ ਹੈ। ਸਰ ਨਵੰਬਰ ਮੰਥ ਦੇ ਕਰੰਟ ਅਫੇਅਰਸ ਨਵੰਬਰ ਮੰਥ ਦੇ ਕਰ ਲਾਂਗੇ 20 ਤਰੀਕ ਤੱਕ, ਹਾਂ 15-20 ਤੱਕ ਕਰਨੇ ਆ, ਕਰ ਲਾਂਗੇ, ਠੀਕ ਹੈ। ਸੋ ਇਹ ਤੁਹਾਡੇ ਲਈ ਬਹੁਤ ਜ਼ਰੂਰੀ ਆ, ਮੈਂ ਤੁਹਾਨੂੰ ਦਿਖਾ ਦਿੱਤਾ ਇਸ ਤਰੀਕੇ ਨਾਲ ਤੁਹਾਡੇ ਕੁਐਸਚਨ ਪੇਪਰ ਤੇ OMR sheet ਘਰੇ ਪਹੁੰਚੂਗੀ, 25 ਹੋਣਗੇ ਸੇਮ। ਜੇ ਨਹੀਂ ਕੀਤਾ ਤਾਂ ਬਾਈ ਜ਼ਰੂਰ ਕਰ ਦਿਓ, ਜਿਨ੍ਹਾਂ ਨੇ ਕਰਤਾ ਵਧਾਈ ਦੇ ਪਾਤਰ ਨੇ। ਤੇ ਬਾਈ ਤਿਆਰੀ ਆਪਦੀ ਖਿੱਚੋ, 7 ਦਸੰਬਰ ਤੁਹਾਡੀ ਵੇਟ ਕਰ ਰਿਹਾ ਆ। ਅਸੀਂ ਉਸ ਦਿਨ ਵਧੀਆ ਐਗਜ਼ਾਮ ਜ਼ਰੂਰ ਕਰਕੇ ਆਵਾਂਗੇ, ਘੱਟ ਤੋਂ ਘੱਟ ਗਲਤੀਆਂ ਕਰਾਂਗੇ। ਇਸ ਸ਼ੀਟ ਨੂੰ ਜ਼ਰੂਰ ਧਿਆਨ ਰੱਖਿਓ ਇਹ ਵਾਲੀ ਨੂੰ, ਵੀ ਅਸੀਂ ਕਿਹੜੀ ਕਿਹੜੀਆਂ ਚੀਜ਼ਾਂ ਉੱਤੇ ਕੰਮ ਕਰਨਾ, ਠੀਕ ਹੈ। ਓਕੇ ਜੀ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।
ਸਰ, ਆਨਲਾਈਨ ਸਟੱਡੀ ਕਰਨੀ ਚਾਹੀਦੀ ਹੈ ਜਾਂ ਕੋਚਿੰਗ ਲੈ ਕੇ? ਬਟ ਕੋਚਿੰਗ ਜਾਣ ਦਾ ਫਿਰ ਟਾਈਮ ਮੈਨੇਜ ਨਹੀਂ ਪਾਉਂਦਾ, ਮੀਨਸ ਆਨਲਾਈਨ। ਹਾਂ, ਆਨਲਾਈਨ ਦੇਖੋ, ਜਿੱਦਾਂ ਤੁਸੀਂ ਕੰਫਰਟੇਬਲ ਹੋ, ਆਨਲਾਈਨ ਕੰਫਰਟੇਬਲ ਆਨਲਾਈਨ ਲਾਓ, ਆਫਲਾਈਨ ਤੋਂ ਆਫਲਾਈਨ ਲਾਓ, ਜਿੱਦਾਂ ਤੁਸੀਂ ਕੰਫਰਟੇਬਲ ਹੋ, ਠੀਕ ਹੈ ਜੀ। ਜਿੱਦਾਂ ਤੁਹਾਨੂੰ ਲੱਗਦਾ ਵੀ ਤੁਸੀਂ ਵੱਧ ਗ੍ਰੈਬ ਕਰ ਸਕਦੇ ਹੋ। ਹਰ ਇੱਕ ਚੀਜ਼ ਦੇ ਆਪਦੇ ਕੁਝ ਪ੍ਰੋਜ਼ ਕੌਨਸ ਹੁੰਦੇ ਨੇ, ਠੀਕ। ਚਲੋ, ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।